ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖੀ ਜਾਵੇ ਜੇ ਦੇਖਣੀ ਹੈ, ਜ਼ਬਰਦਸਤੀ ਨਹੀਂ ਹੈ। ਬੱਚਿਆਂ ਲਈ ਚੈਨਲ ਮੇਰਾ ਬਿਲਕੁਲ ਵੀ ਨਹੀਂ ਹੈ, ਸੋ ਸੋਚ ਸਮਝ ਕੇ ਅੱਗੇ ਕੰਟੀਨਿਊ ਕਰੋ। ਜੇ ਫਿਰ ਵੀ ਤੁਸੀਂ ਇਸ ਡਿਸਕਲੇਮਰ ਦੇਖਣ ਤੋਂ ਬਾਅਦ ਦੇਖ ਰਹੇ ਹੋ ਵੀਡੀਓ ਔਰ ਗਾਲਾਂ ਤੋਂ ਆਪੱਤੀ ਹੋ ਰਹੀ ਹੈ, ਤਾਂ ਕਮੈਂਟ ਸੈਕਸ਼ਨ ਤੁਹਾਡੇ ਲਈ ਹੈ, ਯੂਜ਼ ਕਰੋ ਉਹਨੂੰ। ਅੱਜ ਤੁਹਾਨੂੰ ਦਿਖਾਵਾਂਗੇ ਦੱਲੇ। ਹਾਂ, ਪੁਰਾਣਾ ਦੱਲਾ, ਨਵਾਂ ਦੱਲਾ ਤੇ ਥੋੜਾ ਥੋੜਾ ਠੀਕ ਠੀਕ ਦੱਲਾ, ਮਤਲਬ ਹਜੇ ਜਸਟ ਥੋੜੇ ਟਾਈਮ ਪਹਿਲੇ ਆਇਆ ਹੈ। ਇਹ ਦੱਲਿਆਂ ਦੇ ਨਾਲ ਰੂਬਰੂ ਕਰਾਵਾਂਗੇ, ਇਹਨਾਂ ਦੀ ਹਰਕਤਾਂ ਥੋੜੀਆਂ ਬਹੁਤੀਆਂ, ਤੇ ਕਾਫੀ ਕੁਝ ਲੋਕਾਂ ਨੂੰ ਪਤਾ ਵੀ ਹੈਗਾ ਇਹਨਾਂ ਦੱਲਿਆਂ ਬਾਰੇ। ਸੋ ਪਹਿਲਾ ਦੱਲਾ ਆਪਣਾ ਹੈਗਾ ਬਾਵਾ, ਪੁਰਾਣਾ ਦੱਲਾ, ਵਿਚਾਲੇ ਵਿਚਾਲੇ ਵਾਲਾ ਦੱਲਾ ਕਹਿ ਲਓ, ਫਿਓਨਾ ਸੈਮ ਦਾ ਖਸਮ, ਮੈਨੂੰ ਉਹਦਾ ਨਾਮ ਤੱਕ ਨਹੀਂ ਪਤਾ ਲੋੜੂ ਦਾ। ਤੇ ਤੀਜਾ ਜਿਹਨੂੰ ਨਵਾਂ ਦੱਲਾ ਕਹਿ ਸਕਦੇ ਆ, ਵੈਸੇ ਪੁਰਾਣਾ ਹੋਣ ਵਾਲਾ ਹੈ ਛੇਤੀ, ਉਹ ਹੈਗਾ ਵਿਕਰਮ ਦੱਲਾ। ਇਹ ਹੈਗੇ ਤਿੰਨ ਦੱਲੇ। ਤੇ ਹਾਂ, ਇੱਕ ਪੁਰਾਣੇ ਦੱਲਿਆਂ 'ਚ ਟੁੰਨੂ ਵੀ ਆਂਦਾ ਹੈ, ਉਹ ਬਾਹਰ ਬਲੈਤੀ ਦੱਲਾ ਬਣ ਗਿਆ ਹੁਣ। ਆਹੋ, ਦੇਖੋ ਦੇਖੋ ਦੱਲਿਆਂ ਦੀ ਮਾੜੀ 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 ਹਰਕਤਾਂ।
ਫੋਨ ਲਈ ਆਇਆ ਤੇ ਮੈਂ ਹੈ ਤੂੰ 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 ਪਾਗਲ ਆ ਦੇ ਫੋਨ ਲਈ ਆਇਆ ਥੱਲੇ, ਦੇਖ ਓਏ।
ਹੁਣ ਇਹ ਜਿਹੜੀ ਤੁਸੀਂ ਕਲਿੱਪ ਦੇਖ ਕੇ ਹਟੇ, ਇਹਨਾਂ ਦੀ ਇੱਕ ਰੀਲ ਹੈ ਕਿ ਪਤਾ ਨਹੀਂ ਸ਼ਾਰਟ ਹੈਗਾ, ਰਾਈਟ? ਇਸ ਰੀਲ ਦੇ ਵਿੱਚ ਇਹ ਐਕਟ ਕਰਦਾ ਪਿਆ ਜਾਂ ਕਹਾਣੀ ਹੈ ਜਾਂ ਕਾਲਪਨਿਕ ਹੈ ਜਾਂ ਵਟਐਵਰ ਜੋ ਮਰਜ਼ੀ ਹੈ, ਠੀਕ ਹੈ, ਫੇਕ ਹੀ ਹੁੰਦਾ ਇਹਨਾਂ ਦਾ ਸਾਰਾ ਕੁਝ। ਪਰ ਇਹਨੇ ਜਿਹੜੀ ਜੱਫੀ ਪਾਈ ਜ਼ੋਰ ਸੇ ਕੱਸ ਕੇ, ਆਏ ਹਾਏ ਹਾਏ ਹਾਏ, ਮਤਲਬ ਅੱਜ ਪ੍ਰੋਗਰਾਮ ਵੱਜਿਆ ਹੋਣਾ ਟਕਾ ਟਕ ਇਹਨਾਂ ਦਾ, ਠੀਕ। ਤੇ ਜਿਹੜੀ ਇਹਨੇ ਇੱਕ ਪੋਜੀਸ਼ਨ ਲਿੱਤੀ, ਚਿਪਕ ਗਿਆ ਪੂਰੀ ਤਰ੍ਹਾਂ ਜੱਫੀ ਪਾ ਕੇ, ਐ ਚਿਪਕਾ ਲਿਆ ਆਪਣੀ ਛਾਤੀਆਂ ਦੇ ਨਾਲ ਉਹਦੇ ਪ੍ਰੀਤ ਦੇ, ਜੋ ਵੀ ਨਾਮ ਹੈ ਕੁੜੀ ਦਾ, ਮ- ਮੰਮੇ ਹੈ। ਤੇ ਉਸ ਤੋਂ ਬਾਅਦ ਉਹਦਾ ਮੂੰਹ ਚੱਕਿਆ, ਮਤਲਬ ਕਿਸ ਵਾਲੀ ਅਠਾਨਵੇਂ ਪਰਸੈਂਟ ਪੋਜੀਸ਼ਨ ਹੋ ਗਈ ਤੇ ਉੱਥੋਂ ਵਿੱਚ ਕੱਟ ਹੈਗਾ। ਇਹਦਾ ਮਤਲਬ ਇਹਨੇ ਚੁੰਮੀ ਲਿੱਤੀ ਉਹਨੇ। ਇਹਨੇ ਸਾਡੇ ਨਾਲ ਕੀਤਾ ਧੋਖਾ, ਇਹਨੇ ਆਪਣੀ ਫ੍ਰੈਂਚ ਕਿਸ ਨਹੀਂ ਦਿਖਾਈ ਵਿੱਚ। ਬ- ਦਿਖਾ ਪ੍ਰੀਤ ਨਾਲ ਮੂੰਹ ਦਾ ਮੂੰਹ ਜੋੜ ਕੇ ਜੋੜਦਾ ਹੋਇਆ ਵੀ ਦਿਖਾ। ਅੱਧਾ ਪ੍ਰੋਗਰਾਮ ਤੂੰ ਦਿਖਾਤਾ, ਪੂਰਾ ਕੌਣ ਦਿਖਾਏਗਾ? ਬੇਬੇ ਦਿਖਾਊਗੀ ਤੇਰੀ ਹੈ। ਐਨ ਚ ਥੋੜਾ ਦੇਖ ਲਿਆ ਕਰੋ, ਪਬਲਿਕ 'ਚ ਆ ਰਹੇ ਹੋ, ਜੇ ਐਡਾ ਸ਼ੌਕ ਚੜਿਆ ਰੈੱਡ ਟਿਊਬ ਤੇ ਚੜ ਜਾਓ। ਅੱਧਾ ਅਧੂਰਾ ਸਮਾਨ ਦਿਖਾ ਦਿੰਦੇ ਉੱਥੇ, ਫਿਰ ਲੋਕੀ ਪਰੇਸ਼ਾਨ ਹੁੰਦੇ ਆ ਕਿ ਹਾਂ ਅੱਗੇ ਕਿੱਦਾਂ ਚੂਸਿਆ ਹੋਣਾ ਇਹਨੇ ਵਿਕਰਮ ਨੇ, ਜਾਂ ਉਹਨੇ ਪ੍ਰੋਗਰਾਮ ਸ਼ੁਰੂ ਕੀਤਾ ਹੋਣਾ, ਮੂੰਹ ਨਾਲ ਮੂੰਹ ਤਾਂ ਜੁੜ ਗਿਆ ਬਈ। ਇਹ ਦੀਪ ਮਠਾਰੂ ਵਾਲਾ ਗਾਣਾ ਕੀਤਾ, ਦੀਪ ਮਠਾਰੂ ਨੇ ਵੀ ਇਦਾਂ ਹੀ ਕੀਤਾ ਸੀ, ਬਲੌਗ ਦੇ ਵਿੱਚ ਬਲਰ ਕਰਤਾ ਸੀ ਉਹ ਐਸਾ ਮੂੰਹ ਦੇ ਨਾਲ ਮੂੰਹ ਜੋੜਦੇ ਹੋਏ ਦੇ। ਨਹੀਂ ਯਾਰ, ਇਹ ਐਸਾ ਧੋਖਾ ਨਹੀਂ ਹੋਣਾ ਚਾਹੀਦਾ ਸਾਡੀ ਪਬਲਿਕ ਨਾਲ, ਪੰਜਾਬ ਦੀ ਜਨਤਾ ਨਾਲ। ਅਨਿਆਏ ਹੈਗਾ ਬਹੁਤ ਵੱਡਾ। ਵਿਕਰਮ, ਤੂੰ ਐ ਐਡੀ ਤੇਰੇ 'ਚ ਅੱਗ ਲੱਗੀ ਆ, ਹੁਣ ਤੇਰੇ ਕੋ ਆ ਮਤਲਬ ਟ੍ਰਿਕ ਪਈ ਆ ਅੱਗੇ ਆਉਣ ਨੂੰ ਬਲੌਗਿੰਗ ਦੇ ਵਿੱਚ, ਕਿਉਂਕਿ ਹੁਣ ਤੇਰੇ ਵੱਲ ਤਾਂ ਕੋਈ ਮੂੰਹ ਤਾਂ ਤੱਕ ਨਹੀਂ ਪਿਆ। ਹੁਣ ਐਸੀਆਂ ਹਰਕਤਾਂ ਕਰਕੇ ਤੂੰ ਕਹਿੰਦਾ ਕਿ ਮੇਰੀ ਬੁੰਡ ਮਾਰ ਲਓ, ਮੇਰੀ ਬੁੰਡ ਮਾਰ ਲਓ, ਫਿਰ ਤੂੰ ਚੀਕਾਂ ਮਾਰੇਗਾ, ਹਾਏ ਹਾਏ ਜ਼ਿਆਦਾ ਮਾਰ ਲਈ, ਜ਼ਿਆਦਾ ਮਾਰ ਲਈ, ਜਗ੍ਹਾ ਜਗ੍ਹਾ ਰੌਲਾ ਪਾਉਂਦਾ ਫਿਰੇਗਾ, ਗੱਲ ਕਰੇਗਾ ਹਾਏ ਬਚਾ ਲਓ, ਹਾਏ ਬਚਾ ਲਓ ਨਾ, ਫਿਰ ਐਸੀ ਹਰਕਤਾਂ ਕਰੇਗਾ ਤੇਰੀ ਬੁੰਡ ਹੀ ਵੱਜਣੀ ਆ। ਹਜੇ ਤਾਂ ਇਹਦੇ ਬਲੌਗ ਬਲੂ ਕੁਛ ਝਾਤੀ ਨਹੀਂ ਮਾਰੀ, ਉਹ ਕੰਜਰਖਾਨੇ ਬੱਕੀਆਂ 'ਚ ਫਸੇ ਹੋਏ ਆ। ਇਹਨਾਂ ਦੀ ਮਾਂ ਦੀ ਲੰਨ ਭੈਣ ਚੋਦ ਹੈ, ਮਾਂ ਦੇ ਲੋੜੇ ਦੱਲੇ ਲੱਗਦੇ ਤੁਹਾਡੇ ਉਹ ਹੈ, ਜਿਹੜੇ ਤੁਹਾਨੂੰ ਬਚਾਉਣ ਆਏ ਆ ਰਕਸ਼ਕ ਹੈ ਭੈਣ ਚੋਦ ਹੈਂ।
ਵਿਕਰਮਾ, ਦਿਖਾ ਦਿਖਾ, ਛੇਤੀ ਦਿਖਾ ਸਾਰਾ ਪ੍ਰੋਗਰਾਮ। ਮੈਨੂੰ ਤੇ ਤੇ ਉਮੀਦ ਲੱਗਦੀ ਹੈ ਜਿਹੜਾ ਬਾਵਾ ਨਹੀਂ ਕਰ ਸਕਿਆ ਉਹ ਤੂੰ ਕਰਕੇ ਦਿਖਾਏਗਾ। ਵੈਰੀ ਗੁੱਡ, ਮਾਂ ਦੀ ਲੰਤਰੀ।
ਪਹਿਲਾਂ ਮਾਂ, ਹੁਣ ਘਰ ਵਾਲੀ। ਸਾਰੇ ਬਦਲੇ ਰੱਬਾ ਮੇਰੇ ਤੋਂ ਹੀ ਲੈਣੇ ਆ ਕੋਈ। ਪਲੀਜ਼ ਯਾਰ, ਮੇਰੀ ਘਰ ਵਾਲੀ ਅਰਦਾਸ ਕਰੋ ਸਾਰੇ ਜਣੇ, ਸਾਰੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ, ਪ੍ਰੀਤ ਨੂੰ ਨਾ ਕੁਛ ਆਵੇ, ਬਸ ਮੈਂ ਇਹੀ ਕਹਿਣਾ ਚਾਹੁੰਦਾ। ਪਲੀਜ਼ ਪਲੀਜ਼ ਸਾਰੇ ਨੇ ਅਰਦਾਸ ਕਰਿਓ। ਪਹਿਲਾਂ।
ਦਿਨੋਂ ਦਿਨ ਮੌਤ ਨੇੜੇ ਹੋਈ ਜਾਂਦੇ ਆ, ਦਿਨੋਂ ਦਿਨ। ਖੁਸ਼ੀ ਚ ਹੁਲਾਰੇ ਲੈਣ ਲੱਗਾ ਏ।
ਪਹਿਲੇ ਬਾਵੇ ਨੇ ਫੁੱਦੂ ਹਰਕਤਾਂ, ਜਦ ਇਹਦੀ ਜਰਨੀ ਸ਼ੁਰੂ ਹੋਈ ਸੀ ਪੁਰਾਣੇ ਚੈਨਲ ਤੇ, ਉਦੋਂ ਫੁੱਦੂ ਹਰਕਤਾਂ, ਅਜੀਬੋ ਗਰੀਬ ਹਰਕਤਾਂ, ਬੇਸਰ ਪੈਰ ਦੀਆਂ ਫੁੱਦੂ ਕਮਲਿਆਂ ਵਾਲੀਆਂ ਹਰਕਤਾਂ ਕਰ ਕਰਕੇ ਕਰ ਕਰਕੇ ਆਪਣਾ ਸਾਰਿਆ। ਉਸ ਤੋਂ ਬਾਅਦ ਜਦ ਇਹਦਾ ਚੈਨਲ ਡਿਲੀਟ ਹੋ ਗਿਆ, ਕਰਤਾ ਜਾਂ ਵਟਐਵਰ ਜੋ ਮਰਜ਼ੀ ਹੋਇਆ ਉਹਨੂੰ, ਉਸ ਤੋਂ ਬਾਅਦ ਫਿਰ ਬਾਵੇ ਨੇ ਮੰਮੀ ਨੂੰ ਫੜ ਲਿਆ, ਆਪਣੀ ਆਂਟੀ ਜੀ ਨੂੰ ਫੜ ਲਿਆ ਕਿ ਬਈ ਬਿਮਾਰ ਹੈ, ਹਾਏ ਰੱਬਾ, ਹਾਏ ਰੱਬਾ, ਹਾਏ ਰੱਬਾ, ਇਹ ਨਾ ਹੋਵੇ, ਹਾਏ ਰੱਬਾ, ਉਹ ਨਾ ਹੋਵੇ, ਹਾਏ ਹਾਏ ਹਾਏ। ਇਹਨੇ ਦੋ ਤਿੰਨ ਚਾਰ ਮਹੀਨੇ ਮੇਰੇ ਖਿਆਲ ਕੱਢ ਦੇ ਚ। ਫਿਰ ਉਸ ਤੋਂ ਬਾਅਦ ਰੱਬ ਨੇ ਚਪੇੜ ਮਾਰੀ ਮਾਂ ਨੂੰ, ਕਰ ਹੀ ਦਿੱਤੀ ਪੱਕੀ। ਪਿੱਛੇ ਕਰਦਾ ਰਿਹਾ ਪਿਛਲੇ ਚੈਨਲ ਤੇ ਵੀ ਮਾੜਾ ਮਾੜਾ ਹਾਏ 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 ਹਾਏ, ਤੇਰੀ ਹਾਏ ਖਾ ਗਈ ਤੇਰੀ ਮਾਂ ਨੂੰ ਕੁੱਤਿਆ ਹੈ। ਹੁਣ ਤੂੰ ਆਪਣੀ ਜਨਾਨੀ ਦੇ ਮਗਰ ਪੈ ਗਿਆ, ਹਾਏ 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 ਰੱਬਾ, ਹਾਏ ਓਦਾਂ, ਹਾਏ ਓਦਾਂ, ਭੈਣ ਦੀ ਲੰਨ ਤੇਰੀ ਕੁੱਤੀ ਦਿਆ। ਮੈਂ ਤਾਂ ਸੁਣਦਾ ਗਾਲਾਂ ਮਨੂਸੜੇ, ਤੈਨੂੰ ਸੌ ਵਾਰੀ ਸਮਝਾਇਆ ਬਈ ਨਾ ਦਾਵਤ ਦੇ ਮੁਸੀਬਤ ਨੂੰ, ਨਾ ਦਾਵਤ ਦੇ, ਆ ਜਾ, ਨਹੀਂ ਵੀ ਆਣੀ ਤਦ ਵੀ ਆ ਜਾਣਾ। ਕੰਟੈਂਟ ਦੇ ਚੱਕਰਾਂ 'ਚ ਹਾਏ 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 ਨਹੀਂ ਹਾਏ ਪਾਈ ਦੀ ਹੁੰਦੀ ਆਪਣੇ ਸੁਖੀ ਜੀਵਨ ਦੇ ਵਿੱਚ, ਸਿਹਤ ਨੂੰ ਲੈ ਕੇ ਨਹੀਂ ਹਾਏ ਪਾਈ ਦੀ ਹੁੰਦੀ। ਪੈ ਗਿਆ ਨਾ ਸਿਆਪਾ, ਮੰਮੀ ਬਸ ਰਗੜਿਆ ਗਿਆ ਨਾ, ਹੁਣ ਆਪਣੀ ਜਨਾਨੀ ਪਾਸੋਂ ਨਾ ਆਪਣਾ ਸਤਿਆਨਾਸ਼ ਕਰਾ ਲਈ। ਇੱਕ ਬਸ ਹੁੰਦਾ ਕਿ ਚੱਲ ਠੀਕ ਆ, ਕਦੀ ਕਦਾਰ ਹੋ ਗਿਆ ਮਾੜਾ ਮੋਟਾ ਮਜ਼ਾਕ ਮਸਕਰੀ ਚ ਹਲਕਾ ਫੁਲਕਾ ਸੋਚ ਸਮਝ ਕੇ ਬੰਦਾ ਕਰ ਦਿੰਦੇ ਆ ਕੋਈ ਕੰਟੈਂਟ ਦੇ ਨਾਂ ਤੇ, ਲੇਕਿਨ ਇਹ ਤਾਂ ਮਤਲਬ ਇਹਨੇ ਆਪਣੀ ਮਾਂ ਨੂੰ ਨਹੀਂ ਛੱਡਿਆ, ਫਿਰ ਭੈਣ ਚੋ ਜਨਾਨੀ ਦੇ ਮਗਰ ਹਾਏ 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 ਏਦਾਂ ਨਾ ਹੋ ਜਾਵੇ, ਹਾਏ ਏਦਾਂ ਨਾ ਹੋ ਜਾਵੇ। ਉਹ ਬਾਵੇ ਮੇਰਾ ਯਕੀਨ ਮੰਨ, ਹਜੇ ਵੀ ਤੂੰ ਸੁਧਰ ਜਾ, ਫਿਰ ਪਛਤਾਏਗਾ, ਪੂਰੀ ਉਮਰ ਰੋਏਗਾ, ਕੱਲਾ ਕਿੱਥੋਂ ਸੰਭੇਗਾ? ਜਨਾਨੀ ਨੂੰ ਵੈਸੇ ਘਸੀ ਪਈ ਹੈ। ਹੈਂ? ਤੇਰੀ ਗੱਲ ਸੱਚੀ, ਤੇਰਾ ਦੁੱਖ ਸੱਚਾ ਝੂਠਾ, ਉਹ ਉਹ ਤੇ ਨਹੀਂ ਆਪਾਂ ਟਿੱਪਣੀ ਕਰ ਰਹੀ, ਮੈਂ ਤਾਂ ਨਹੀਂ ਕਰ ਰਹੀ ਟਿੱਪਣੀ ਕਿ ਹਾਂ ਤੂੰ ਸੱਚਾ ਹੈ ਕਿ ਝੂਠਾ ਹੈ। ਮੈਂ ਸਿਰਫ ਤੈਨੂੰ ਇੱਕ ਚੱਜ ਦੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਕਿ ਵੀ ਇਹ ਚੀਜ਼ਾਂ ਨਹੀਂ ਕਰੀਦੀ ਹੁੰਦੀ ਆ। ਮੌਤ ਨੂੰ ਦਾਵਤ ਨਾ ਦੇ, ਸਭ ਸਿਆਪੇ ਨੂੰ ਦਾਵਤ ਨਾ ਦੇ, ਬਾਰ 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 ਰਿਪੀਟ ਮੋਡ ਤੇ ਬੋਲ ਕੇ ਹਾਏ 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 ਨਹੀਂ ਪਾਈਦੀ ਹੁੰਦੀ। ਹਾਏ, ਚੱਜ ਦੀ ਗੱਲ ਬੋਲ, ਹੱਸਦੀ ਖੇਡਦੀ ਰਵੇ, ਆਪਣੇ ਬੱਚੇ ਵਿਆਹ ਕੇ ਤੋਂ ਤੋਰ ਕੇ ਜਾਏ, ਦਾਦੀ ਨਾਨੀ ਸਭ ਕੁਝ ਬਣੇ, ਗਾਹਾਂ ਦੋ ਜਵਾਕ ਹੋਰ ਕਰੋ ਤੁਸੀਂ। ਐਸੀ ਕਾਹਦੀ ਮਨੂਸੜੀਆਂ ਗੱਲਾਂ ਕਰਦਾ, ਮੈਨੂੰ ਬੜੇ ਭੈੜੇ ਲੱਗਦੀ ਭੈਣ ਚੋ, ਚੌਵੀ ਘੰਟੇ ਰੋਈ ਜਾਣਾ, ਹਾਏ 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 ਹਾਏ, ਬੁੜ ਵੱਜ ਗਈ, ਬੁੜ ਵੱਜ ਗਈ, ਬੁੜ ਵੱਜ ਗਈ, ਬੁੜ ਵੱਜ ਗਈ ਕਰੀ ਜਾਣਾ। ਭੈਣ ਚੋਦ ਰੋਂਦਾ ਹੀ ਰਹਿੰਦਾ, ਫੇਰ ਤੂੰ ਕਹਿੰਦਾ ਕਿ ਨਿੰਦਦੇ ਆ, ਬੋਲਦੇ ਆ। ਉਹ ਚੱਜ ਦੀ ਗੱਲ ਕੱਢ ਭਾਈ। ਪਤਾ ਨਹੀਂ ਇਹ ਸੱਚੀ ਪ੍ਰੈਗਨੈਂਟ ਹੈ ਕਿ ਨਾਟਕ ਹੈ ਕਿ ਵਟਐਵਰ ਜੋ ਵੀ। ਇਹਨਾਂ ਨੇ ਮਗਰ ਪਹਿਲੇ ਇੱਕ ਅੱਧੀ ਅਹ, ਕੀ ਕਹਿੰਦੇ ਰੀਲ ਸ਼ੀਲ ਕੇ ਸਟੋਰੀਆਂ ਸਟਾਰੀਆਂ ਵੀ ਲਾਈਆਂ ਸੀ, ਕਮਿੰਗ ਸੂਨ ਸਮਥਿੰਗ ਕੁਛ ਇਸ਼ਾਰਾ ਜਿਹਾ ਕੀਤਾ ਸੀ ਕਿ ਬਈ ਜੰਮਣ ਵਾਲੀ ਹੈ। ਸੋ ਜੰਮਣ ਵਾਲੀ ਹੈ ਭਈਆ, ਤੇਰੇ ਲਈ ਵਧੀਆ, ਤੇਰੇ ਘਰ ਲਈ ਵਧੀਆ। ਪਬਲਿਕ 'ਚ ਕਰੇਂਗੀ ਤਾਂ ਭਈ ਰੀਤ ਆਕਾਸ਼ ਵਾਲੀਆਂ ਗਲਤੀਆਂ ਨਾ ਕਰਿਓ, ਨਾ ਕਰਿਓ। ਜਿਹੜੇ ਵੀ ਇਨਫਲੂਐਂਸਰ ਅੱਗੇ ਮਾਪਿਓ ਬਣਨ ਵਾਲੇ ਆ ਜਾਂ ਹੈਗੇ ਆ, ਆਪਣੀ ਪਰਸਨਲ ਲਾਈਫ ਨੂੰ ਨਾ ਪਰਦੇ 'ਚ ਰੱਖੋ। ਕਦੇ ਤਾਂ ਕਿਸੇ ਵੱਡੇ ਬਜ਼ੁਰਗ ਦੀ ਗੱਲ ਮੰਨ ਜਿਆ ਕਰੋ। ਚਲੋ ਰੋਸਟਰਾਂ ਦੀ ਤੁਸੀਂ ਨਹੀਂ ਮੰਨਣੀ, ਆਪਣੇ ਘਰਦਿਆਂ ਦੀ ਮੰਨੋ। ਕੋਈ ਤਾਂ ਸਮਝਦਾਰ ਹੋਊਗਾ ਨਾ। ਜਿਹੜੀ ਰੀਤ ਆਕਾਸ਼ ਨੇ ਗਲਤੀ ਕੀਤੀ ਹੈ, ਹੁਣ ਤੱਕ ਰੋਂਦੇ ਨੇ। ਸੋ ਉਮੀਦ ਕਰਦੇ ਹਾਂ ਵੀ ਇਹ ਤੁਹਾਡੇ ਨਾਲ ਐਸਾ ਕੁਛ ਨਾ ਹੋਵੇ, ਬਹੁਤ ਸੋਹਣਾ ਸੋਹਣਾ ਹੋਵੇ ਤੇ ਵਧੀਆ ਹੀ ਹੋਵੇ। ਤੇ ਪਲੀਜ਼ ਮਿਹਰਬਾਨੀ ਕਰਕੇ ਉਹ ਜਲੂਸ ਜਾਂ ਨਾ ਦਿਖਾਇਓ ਜਿਹੜੇ ਹਰ ਵਲੌਗਰ ਦਿਖਾ ਚੁੱਕੇ ਹੈ। ਜੇ ਦਿਖਾਣਾ ਤਾਂ ਕੁਛ ਨਵਾਂ ਦਿਖਾਇਓ। ਹਾਂ, ਬੱਚਾ ਅੰਦਰੋਂ ਨਿਕਲਦੇ ਹੋਏ ਦਿਖਾਇਓ। ਸ਼ਿਵਮ, ਕੈਮਰਾ ਉੱਥੇ ਅੱਗੇ ਨਾ ਆਪਣੀ ਰੰਨ ਦੀ ਭੋਸੜੇ 'ਚ ਫਿੱਟ ਕਰਦੀ ਤੇ ਉੱਥੋਂ ਤੇ ਨਿਕਲਦਾ ਹੋਇਆ ਦਿਖਾਈ, ਨਵਾਂ ਦਿਖਾਓ ਤੁਸੀਂ। ਆਲ ਆਪਾਂ ਬਹੁਤ ਕੁਝ ਦੇਖ ਚੁੱਕੇ ਆ, pregnancy vlog, this that, ਗਿਆਨ ਚੋਦਨ ਆ ਜਾਂਦੀਆਂ ਇੱਕ ਜਵਾਕ ਜੰਮਣ ਤੋਂ ਬਾਅਦ ਜਾਂ ਇੱਕ ਹੁੰਦਾ ਹੀ ਹੈ ਜਵਾਕ, ਗਿਆਨ ਚੋਦਨ ਬਹਿ ਜਾਂਦੀ ਹੈ, ਏਦਾਂ ਕਰ ਲਓ, ਓਦਾਂ ਕਰ ਲਓ। ਤੁਹਾਡੀ ਮਾਂ ਦਾ ਫੁੱਦਾ ਨਾ ਕਰ ਲਈਏ। ਭੈਣ ਚੋਦ, ਆਪਣੀ ਜ਼ਿੰਦਗੀ 'ਚ ਆਪਣਾ ਰੈਸਟ ਕਰੋ। ਆਹ ਤੁਹਾਡਾ ਗੋਲਡਨ ਮੂਮੈਂਟ ਹੈਗਾ। ਜਾਂ ਇੱਥੇ ਸੋਸ਼ਲ ਮੀਡੀਆ 'ਤੇ ਕੀ ਗਾਣ ਮਰਾ ਰਹੇ ਹੋ? ਹੈਂ ਉਹਦੀਆਂ ਤੇ ਗਿਆਨ ਚੋਦਣਾ ਜੀ। ਆਲਮੋਸਟ ਸਾਰੀ ਦੀ ਸਾਰੀ ਜਿੰਨੀਆਂ ਇਨਫਲੂਐਂਸਰਾਂ ਹੈਗੀਆਂ ਨਾ, ਗਿਆਨ ਚੋਦਣ ਬਹਿ ਜਾਂਦੀਆਂ। ऐसे डाइट लो, वैसे डाइट लो, ऐसा होता है, वैसा होता। ਓਏ ਬੜੀ ਹੀ ਜ਼ਿਆਦਾ ਬੇਚਾਰੀ ਬਣ ਕੇ ਦਿਖਾਣਗੇ ਕਿ ਜਿੱਦਾਂ ਮਾਂ ਬਣਨਾ ਅਭਿਸ਼ਾਪ ਹੋ ਗਿਆ, ਹਾਏ ਬਿਮਾਰੀਆਂ ਲੱਗੀ। ਕੁਛ ਨਹੀਂ ਹੁੰਦਾ, ਸਾਰਾ ਤੁਹਾਡਾ ਦਿਮਾਗ ਦਾ ਖੇਡ ਹੈ ਤੇ ਹਰ ਬਾਡੀ ਦਾ ਵੱਖਰਾ ਵੱਖਰਾ ਹੁੰਦਾ ਹੈ। ਭੈਣ ਚੋਦ, ਗਿਆਨ ਚੋਦਣ ਨਾ ਬਹਿ ਜਿਓ, ਪਹਿਲੇ ਹੀ ਬਹੁਤ ਗਿਆਨ ਸੁਣ ਚੁੱਕੇ ਆ ਪ੍ਰੈਗਨੈਂਸੀ ਦੇ ਨਾਂ ਤੇ। ਤੇਰੀ ਸੁਣੋ ਜਰਾ, ਫਿਓਨਾ ਸੈਮ ਦੇ ਖਸਮ ਦੀ ਸੁਣੋ।
ਤੈਨੂੰ ਇੰਨਾ ਜ਼ਿਆਦਾ ਪਿਆਰ ਕਰਦਾ ਨਾ ਕਿ ਜਦੋਂ ਤੂੰ ਬੁਰਸ਼ ਕਰਦੀ ਆ, ਤੈਨੂੰ ਮੈਨੂੰ ਤੇਰੀ ਬੁਰਸ਼ ਕਰਦੀ ਦਾ ਹੀ ਪਿਆਰ ਆਉਂਦਾ ਪਿਆ।
ਹਾਂ, ਟੱਟੀ ਕਰਦੀ ਹੈ ਉਦੋਂ ਕਿੱਡਾ ਕਾ ਪਿਆਰ ਆਉਂਦਾ, ਉਹ ਦਿਖਾ ਤਾ ਪਿਆਰ ਆਪਣਾ।
ਤੇਰੀ ਹਰ ਇੱਕ ਮੂਮੈਂਟ ਤੇ ਮੈਨੂੰ ਤੇਰਾ ਪਿਆਰ ਆਉਂਦਾ। ਜਦੋਂ ਤੂੰ ਰੋਟੀਆਂ ਪਕਾਉਂਦੀ, ਮੈਨੂੰ ਤੇ ਉਦੋਂ ਹੀ ਪਿਆਰ ਆਉਂਦਾ।
ਇੱਕ ਮਿੰਟ। ਭੈਣ ਚੋਦ, ਟੱਟੀ ਕਰਦੇ ਹੋਏ ਵੀ ਤੈਨੂੰ ਪਿਆਰ ਆਉਂਦਾ ਹੋਣਾ। ਜਦੋਂ ਲੀਂਡੇ ਕੱਢਦੀ ਹੋਣੀ ਨਾ ਕਾਲੇ, ਪੀਲੇ, ਹਰੇ ਹੈ, ਉਦੋਂ ਵੀ ਬੜਾ ਪਿਆਰ ਕਰਦਾ ਹੋਣਾ। ਜਦ ਪਾਣੀ ਵਾਲੀ ਟੱਟੀ ਕਰਦੀ ਹੋਣੀ, ਜੀਭਾਂ ਮਾਰ ਲਿਆ ਕਰ, ਚੰਗਾ ਪਿਆਰ ਲਾ ਲਿਆ ਕਰ।
ਹੈਂ, ਜਦੋਂ ਤੂੰ ਭਾਂਡੇ ਧੋਂਦੀ ਆ, ਮੈਨੂੰ ਤੇਰੇ ਤੇ ਉਦੋਂ ਹੀ ਪਿਆਰ ਆਉਂਦਾ।
ਬੁੰਡ ਧੋਂਦੀ ਆ ਉਦੋਂ ਨਹੀਂ ਆਉਂਦਾ ਪਿਆਰ? ਹੱਦ ਹੈ ਭੈਣ ਚੋ, ਇਹ ਕੀ ਗੱਲਾਂ ਪਾਗਲਾਂ ਵਾਲੀ ਗਲੇ ਚੜਦੀ ਪਈ ਆ ਸੁਣ ਕੇ ਕਿ ਬਰਸ਼ ਕਰਦੀ ਹੈ ਤੈਨੂੰ ਬਹੁਤ ਪਿਆਰ ਆਉਂਦਾ, ਤੂੰ ਟੱਟੀ ਕਰਦੀ ਮੈਨੂੰ ਬਹੁਤ ਪਿਆਰ ਆਉਂਦਾ, ਮੈਂ ਲੀਂਡਾ ਮੂੰਹ 'ਚ ਪਾ ਲੈਣਾ। ਪਾ ਲਿਆ ਕਰ, ਕੀ ਪਤਾ ਨੱਕ ਚੂਹੇ ਵੀ ਇਹਦੇ ਆਈਓ ਕੱਢਦਾ ਹੋਵੇ, ਬੁੰਡ ਵੀ ਆਈਓ ਧੋਂਦਾ ਹੋਵੇ। ਨਾ ਫਿਰ ਨਾ ਤੂੰ ਨਾ ਧੋਈ ਬੁੰਡ, ਅੱਜ ਮੈਂ ਧੋਣੀ ਆ, ਮੈਂ ਧੋਇਆ ਕਰਨੀ ਤੇਰੀ ਬੁੰਡ। ਟੱਟੀ ਵਾਲੀ ਅੱਕ ਸਾਲੇ ਗੰਦੇ ਜੇ।
ਠੀਕ ਆ, ਬਸ ਜਦੋਂ ਤੂੰ ਮੈਨੂੰ ਕੋਈ ਕੰਮ ਕਹਿੰਦੀ, ਮੈਨੂੰ ਤੇਰੇ ਤੇ ਉਦੋਂ ਨਹੀਂ ਪਿਆਰ ਆਉਂਦਾ।
ਆ ਇਹ ਬੋਲੀ ਨਾ ਅਸਲੀਅਤ ਆਪਾਂ ਦੀ, ਕਿਉਂਕਿ ਤੂੰ ਹੈਗਾ ਨਿਕੰਮਾ, ਤੂੰ ਜਨਾਨੀ ਦਿਖਾ ਕੇ ਬੁੰਡ ਮਰਾਣ ਵਾਲਾ ਹੈਗਾ ਹੈ। ਜਨਾਨੀ ਦਿਖਾ ਪਰ ਤਰੀਕੇ ਨਾਲ ਦਿਖਾ, ਇਹ ਕੀ ਸੈਂਸਲੈਸ ਗੱਲਾਂ ਐ ਚੋ ਜਨਾਨੀ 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 ਦੀ ਜੁੱਤੜ ਜਨਾਨੀ ਦਾ ਜੇ ਉਹ ਫਲਾਣਾ। ਪਿੱਛੇ ਜੇ ਉੱਪਰੋਂ ਦੀ ਜਵਾਕ ਬੈਠਾ ਸਾਲੇ, ਉਹਦੀ ਤਾਂ ਸ਼ਰਮ ਕਰ ਲਓ। ਉਹ ਹਜੇ ਨਿੱਕਾ ਜਵਾਕ ਹੈ, ਵੱਧਦਾ ਜਵਾਕ ਹੈਗਾ, ਉਹਨੇ ਆਈਓ ਸਭ ਸਿੱਖਣਾ ਹੈਗਾ। ਭੈਣ ਚੋ, ਮੈਨੂੰ ਤਾਂ ਹੈਰਾਨੀ ਹੁੰਦੀ ਸਾਲੇ, ਬੁੰਡ ਮਰਾਣੀ ਜਿੱਥੇ ਮਰਜ਼ੀ ਮਰਾਓ, ਲੇਕਿਨ ਜਵਾਕਾਂ ਸਾਹਮਣੇ ਨਾ ਸਭ ਕਰਿਆ ਕਰੋ। ਭੈਣ ਚੋ, ਬੜਾ ਪਿਆਰ ਆਉਂਦਾ, ਬੜਾ ਪਿਆਰ ਆਉਂਦਾ। ਜਦ ਤੇਰੀ ਬੁੰਡ ਮਾਰ ਕੇ ਭੱਜੂਗੀ ਤਦ ਵੀ ਬੜਾ ਪਿਆਰ ਆਊਗਾ।